ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦਰਾ ਬਰਵੇਖ ਸਰਸਬਬ ਕੇ ਅੱਜ ਨਵੀਂ ਸ਼ਵੀਰ ਦੀ ਸ਼ੁਰੂਆਤ ਕੀਤੀ ਗਈ ਆ ਮਾਨਜੋਗ ਪ੍ਰਧਾਨ ਸਰ ਜੀ ਸ਼੍ਰੋਮਿਕਮਟੀ ਸਰ ਨੇ ਆਉਣਾ ਸੀ ਜੀ ਉਹਨਾਂ ਦੇ ਜੁੜੀ ਦੀ ਮੈਂ ਕਰਕੇ ਆ ਨਹੀਂ ਸਕੀ ਉਹਨਾਂ ਦਾ ਬੇਸ਼ ਹੋਇਆ ਕਿ ਭਾਈ ਸਾਹਿਬ ਨੂੰ ਨਾਲ ਲੈ ਕੇ ਤੀਨ ਤੋਂ ਕਰਵਾ ਦਿਓ ਭਾਈ ਸਾਹਿਬ ਵੀ ਉਹਨਾਂ ਨੇ ਬੜੀ ਵੱਡਾ ਮੁੰਡਾ ਯੋਗਦਾਨ ਪਾਇਆ ਜੀ ਜਿਸ ਦਿਨ ਨਾਲ ਸਾਡੋਂ ਇਹ ਸੰਕਤੀ ਸਹੂਲਤ ਆ ਤੇ ਬਾਰਵਰੀ ਪ੍ਰੋਗਰਾਮ ਜਿਹੜਾ ਐਤਵਾਰ ਸੁਬਾਰਾ ਸਾਹਿਬ ਦਾ ਦਿਹਾੜਾ ਹੁੰਦਾ ਆ ਉਦੋਂ ਆਤੇ ਸੰਤਾਂ ਦੇ ਠੰਡੇ ਮਿੱਠੇ ਜਲ ਵਾਸਤੇ ਸਾਨੂੰ ਸ਼ਬੀਰ ਬਣਾ ਕੇ ਦਿੱਤੀ ਸੰਤਾਂ ਨੂੰ ਬਣਾ ਕੇ ਦਿੱਤੀ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆਂ ਜੀ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰਦੁਆਰਾ ਸ੍ਰੀ ਦਰਬੇਕ ਸਰ ਸਾਹਿਬ ਦੇਖੇ ਪਹਿਲੇ ਮਹਾਰਾਜ ਨੇ ਉਹਦੀ ਜੋੜਾ ਕਰ ਫਿਰ ਫਲਸ਼ਾਂ ਦੀ ਸੇਵਾ ਫਿਰ ਛੱਡਦੀ ਇਹ ਸ਼ਬੀਰ ਸੰਪੂਰਨ ਹੋਈ ਹੈ ਝੋਲੀ ਚ ਪਾਈ ਸੀ ਗ੍ਰੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ ਅੱਜ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਹੋਏ ਮੈਨੇਜਰ ਸਾਹਿਬ ਵੱਡੇ ਉਹਨਾਂ ਵੱਲੋਂ ਭੇਜੇ ਹੋਏ ਜਤਿੰਦਰਪਾਲ ਸਿੰਘ ਜੀ ਬਾਬਾ ਦੀਰ ਸਿੰਘ ਜਨ ਫਾਮ ਦੇ ਮੈਨੇਜਰ ਸਾਹਿਬ ਜੀ ਨੇ ਆਪਣੇ ਸ਼ੋਹਕਾਰ ਕਮਲਾ ਵਾਲੇ ਦੀ ਸ਼ੁਰੂਆਤ ਕੀਤੀ ਹੈ ਇਹਦੀ ਅਤ ਲੋੜ ਸੀ ਅੱਜ ਦੀਆਂ ਫਲੈਸ਼ਾਂ ਵੀ ਬਣੀਆਂ ਐ ਤਿਵਾਰ ਮਤਲਬ ਵੀ ਏਡੀਆਂ ਲੰਬੀਆਂ ਲਾਈਨਾਂ ਹੁੰਦੀਆਂ ਜੀ ਸ਼ਵੀਰ ਦੇ ਵੀ ਜੋ ਐਤਵਾਰ 4 ਲੱਖ ਬੰਦਾ ਇਕੱਠਾ ਜਵੈਰਾ ਸਾਹਿਬ ਘਟਦਾ ਇਹ ਚੀਜ਼ਾਂ ਦੀ ਸਾਰੀ ਲੋੜ ਸੀ ਇਹਨਾਂ ਦਾ ਹੋਗੋ ਨੂੰ ਆਇਆ ਕਰੋਣੀ ਕਮੇਟੀ ਦਾ ਦੀਦੀ ਕੋਲਾ ਭਲਾਈ ਕੇ ਦੇਰ ਵੱਲੋਂ ਇਹ ਬੜੇ ਪਿਆਰ ਨਾਲ ਸੇਵਾ ਨਿਭਾਈ ਗਈ ਅਸੀਂ ਸ਼ੁਕਰਾਨਾ ਕਰਦੇ ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਸੇਵਾ ਸੌਂਪੀ ਵਾਹਿਗੁਰੂ ਜੀ ਦਾ ਖਾਲਸਾ ਹਾਂ ਜੀ